ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਬਹੁਤ ਵੱਡੀ ਬ੍ਰੇਕਿੰਗ ਤੁਹਾਡੇ ਨਾਲ ਡਿਸਕਸ ਕਰਨੀ ਹੈ, ਉਹ ਹੈ ਨਵਾਂ ਪੀਆਰ ਦਾ ਉਹ ਪਾਥਵੇ ਜਿਸ ਦਾ ਸਭ ਤੋਂ ਜ਼ਿਆਦਾ ਇੰਤਜ਼ਾਰ ਜਿਹੜਾ ਹੈ ਉਹ ਉਹਨਾਂ ਸਭ ਨੂੰ ਸੀਗਾ ਜਿਹੜੇ ਹੋਮ ਸਪੋਰਟ ਵਰਕਰ ਦੇ ਅੰਡਰ ਕੈਨੇਡਾ ਦੇ ਵਿੱਚ ਡਾਇਰੈਕਟ ਪੀਆਰ ਜਿਹੜੀ ਹੈ ਉਹ ਭਾਲ ਰਹੇ ਨੇ, ਉਸ ਬਾਰੇ ਜਿਹੜਾ ਹੈ ਉਹ ਸੋਚ ਰਹੇ ਨੇ। ਉਹਨਾਂ ਵਾਸਤੇ ਅੱਜ ਦੀ ਵੀਡੀਓ ਹੈ, ਕਿਉਂਕਿ ਉਸ ਪ੍ਰੋਗਰਾਮ ਨਾਲ ਜੁੜੀ ਹੋਈ ਬਹੁਤ ਵੱਡੀ ਅਪਡੇਟ ਆਈ ਹੈ। ਉਸ ਪ੍ਰੋਗਰਾਮ ਨੂੰ ਦੋ ਹਿੱਸਿਆਂ ਦੇ ਵਿੱਚ ਜਿਹੜਾ ਉਹ ਕਰ ਦਿੱਤਾ ਗਿਆ ਹੈ। ਦੋ ਹਿੱਸੇ ਕਿਹੜੇ ਆ? ਇੱਕ ਉਹ ਜਿਹੜਾ ਵਰਕਰ ਆਲਰੇਡੀ ਕੈਨੇਡਾ ਦੇ ਵਿੱਚ ਨੇ, ਉਹ ਅਪਲਾਈ ਕਰ ਸਕਦੇ ਨੇ, ਤੇ ਦੂਜਾ ਐਪਲੀਕੈਂਟ ਜਿਹੜੇ ਆਊਟਸਾਈਡ ਕੈਨੇਡਾ ਤੋਂ ਅਪਲਾਈ ਕਰ ਸਕਦੇ ਨੇ। ਹੁਣ ਜਿਹੜਾ ਫਸਟ ਫੇਜ਼ ਹੋਵੇਗਾ, ਉਸ ਦੇ ਵਿੱਚ ਵਰਕਰ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਹੈ, ਉਹਨਾਂ ਨੂੰ ਲੈ ਕੇ ਅਪਡੇਟ ਹੈ, ਤੇ ਵੇਟ ਕਰਨਾ ਪਵੇਗਾ ਉਹਨਾਂ ਨੂੰ ਜਿਹੜੇ ਆਊਟਸਾਈਡ ਕੈਨੇਡਾ ਦੇ ਵਿੱਚ ਨੇ, ਯਾਨੀ ਕਿ ਜਿਨ੍ਹਾਂ ਨੇ ਬਾਹਰੋਂ ਕੈਨੇਡਾ ਤੋਂ ਫਾਈਲ ਲਗਾਉਣੀ ਸੀਗੀ, ਉਹਨਾਂ ਨੂੰ ਹਾਲੇ ਇੰਤਜ਼ਾਰ ਕਰਨਾ ਪਵੇਗਾ। ਇਸ ਪ੍ਰੋਗਰਾਮ ਦੀ ਜੋ ਕੁਝ ਡਿਟੇਲ ਸਾਹਮਣੇ ਆਈ ਹੈ, ਉਹ ਅੱਜ ਦੇ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਨੇ ਜਿਹੜਾ ਆਪਣਾ ਹੋਮ ਕੇਅਰ ਵਰਕਰ ਪ੍ਰੋਗਰਾਮ ਹੈ, ਉਹਨੂੰ ਦੋ ਹਿੱਸਿਆਂ ਦੇ ਵਿੱਚ ਕਰ ਦਿੱਤਾ। ਇਹ ਪ੍ਰੋਗਰਾਮ ਡਾਇਰੈਕਟ ਪੀਆਰ ਦਾ ਪਾਥਵੇ ਹੈ, ਕਿਉਂਕਿ ਜਿਹੜਾ ਪਹਿਲਾਂ ਕੇਅਰ ਗਿਵਰ ਦਾ ਪ੍ਰੋਗਰਾਮ ਸੀਗਾ, ਉਹਦੇ ਵਿੱਚ ਕੀ ਸੀਗਾ ਕਿ ਤੁਹਾਨੂੰ ਕੈਨੇਡੀਅਨ Experience ਲੈਣਾ ਪੈਂਦਾ ਸੀ, ਉਸ ਤੋਂ ਬਾਅਦ ਤੁਸੀਂ ਪੀਆਰ ਅਪਲਾਈ ਕਰ ਸਕਦੇ ਸੀ, ਪਰ ਇਹਦੇ ਵਿੱਚ ਹੁਣ ਡਾਇਰੈਕਟ ਪੀਆਰ ਹੈ। ਦੋ ਹਿੱਸਿਆਂ ਦੇ ਵਿੱਚ ਤੋੜ ਦਿੱਤਾ ਗਿਆ ਹੈ। ਪਹਿਲਾ ਹਿੱਸਾ ਜਿਹੜੇ ਵਰਕਰ ਆਲਰੇਡੀ ਕੈਨੇਡਾ ਦੇ ਵਿੱਚ ਨੇ, ਯਾਨੀ ਇਨਸਾਈਡ ਕੈਨੇਡਾ ਤੁਸੀਂ ਅਪਲਾਈ ਕਰ ਸਕਦੇ ਹੋ। ਦੂਜਾ ਹਿੱਸਾ ਐਪਲੀਕੈਂਟ ਆਊਟਸਾਈਡ ਕੈਨੇਡਾ ਵਾਲੇ। ਹੁਣ ਇੱਕ ਚੀਜ਼ ਧਿਆਨ ਰੱਖਿਓ, ਜਿਹੜਾ 31 ਮਾਰਚ 2025 ਨੂੰ ਸ਼ੁਰੂ ਹੋਣਗੀਆਂ ਫਾਈਲਾਂ, ਉਹ ਹੋਣਗੀਆਂ ਜਿਹੜੇ ਵਰਕਰਸ ਪਹਿਲਾਂ ਤੋਂ ਕੈਨੇਡਾ ਦੇ ਵਿੱਚ ਨੇ ਉਹਨਾਂ ਵਾਸਤੇ। ਜਿਹੜੇ ਐਪਲੀਕੈਂਟਸ ਨੇ ਆਊਟਸਾਈਡ ਕੈਨੇਡਾ ਤੋਂ ਅਪਲਾਈ ਕਰਨਾ, ਉਹਨਾਂ ਨੂੰ ਹਾਲੇ ਹੋਲਡ ਤੇ ਰੱਖਿਆ ਗਿਆ ਹੈ, ਉਹਨਾਂ ਵਾਸਤੇ ਹਾਲੇ ਡਿਟੇਲਸ ਨਹੀਂ ਆਈਆਂ। ਹੁਣ ਇਨਸਾਈਡ ਕੈਨੇਡਾ ਵਾਸਤੇ ਕਿਹੜੀਆਂ ਡਿਟੇਲਸ ਨੇ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਆਪਾਂ ਰਿਕੁਆਇਰਮੈਂਟ ਦੀ ਗੱਲ ਕਰ ਲੈਂਦੇ ਆ। CLB level 4 ਚਾਹੀਦਾ, ਜਿਹੜਾ ਪਹਿਲਾਂ ਦੱਸਿਆ ਗਿਆ ਸੀਗਾ, ਸੇਮ ਉਹੀ ਚੀਜ਼ ਹੈ। ਪਲੱਸ 2 ਦਾ ਐਜੂਕੇਸ਼ਨ ਜਿਹੜਾ ਉਹ ਘੱਟੋ ਘੱਟ ਤੁਹਾਡੀ ਪਲੱਸ 2 ਹੋਣੀ ਚਾਹੀਦੀ ਹੈ, ਤੇ ਵੈਸ ਵਗੈਰਾ ਜਿਹੜੀ ਹੈ ਉਹ ਤੁਸੀਂ ਕਰਵਾ ਲੈਣੀ ਹੈਗੀ ਹੈ, ਯਾਨੀ ਕ੍ਰੈਡੈਂਸ਼ੀਅਲ ਤੁਹਾਡੇ ਹੋਏ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਰੀਸੈਂਟ ਤੇ ਰਿਲੀਵੈਂਟ Experience, ਯਾਨੀ ਕਿ ਜਾਂ ਤਾਂ ਤੁਹਾਡਾ ਕੈਨੇਡਾ ਦੇ ਵਿੱਚ ਜੇਕਰ ਤੁਸੀਂ ਹੈਗੇ ਹੋ, ਤੁਹਾਡਾ ਰੀਸੈਂਟ Experience ਯਾਨੀ ਤਾਜ਼ਾ ਤਾਜ਼ਾ Experience ਇਸ ਫੀਲਡ ਦਾ ਹੋਵੇ, ਜਿਹਦੇ ਵਿੱਚ ਤੁਸੀਂ ਭਾਵੇਂ ਚਾਈਲਡ ਕੇਅਰ ਕਰ ਰਹੇ ਹੋ, ਭਾਵੇਂ ਓਲਡ ਏਜ ਕੇਅਰ ਕਰ ਰਹੇ ਹੋ, ਭਾਵੇਂ ਕਿਸੇ ਡਿਸੇਬਿਲਿਟੀਜ਼ ਦੀ ਸੇਵਾ ਕਰ ਰਹੇ ਹੋ, ਜਾਂ ਕਹਿ ਸਕਦੇ ਕਿ ਉਹਦੇ ਵਾਸਤੇ ਕੰਮ ਕਰ ਰਹੇ ਹੋ, ਜਾਂ ਭਾਵੇਂ ਤੁਸੀਂ ਕਿਸੇ ਸੰਸਥਾ ਦੇ ਨਾਲ ਕੰਮ ਕਰ ਰਹੇ ਹੋ, ਕਿਸੇ ਪ੍ਰਾਈਵੇਟ ਹਾਊਸ ਹੋਲਡ ਵਾਸਤੇ, ਜਾਂ ਫਿਰ ਕਿਸੇ ਕਿਸੇ ਸੰਸਥਾ, ਯਾਨੀ ਕਿ ਹੋਮ ਕੇਅਰ ਸਰਵਿਸ ਪ੍ਰੋਵਾਈਡਰ ਜਾਂ ਫਿਰ ਪਰਸਨਲ ਕੇਅਰ ਏਜੰਸੀਜ਼ ਵੱਲੋਂ ਕੰਮ ਕਰ ਰਹੇ ਹੋ, ਤਾਂ ਵੀ ਤੁਸੀਂ ਜਿਹੜਾ ਉਹ ਇਸ Experience ਦੇ ਹੱਕਦਾਰ ਹੋ, ਯਾਨੀ ਕਿ ਜਿਹੜਾ ਇਹ Experience ਇਸ ਫੀਲਡ ਦਾ ਜਿਹੜਾ ਉਹ ਰਿਲੀਵੈਂਟ Experience ਚਾਹੀਦਾ ਹੈ। ਜੇਕਰ ਤੁਹਾਡਾ ਰਿਲੀਵੈਂਟ Experience ਨਹੀਂ ਹੈਗਾ ਤੇ ਇਹ ਨਹੀਂ ਹੈਗਾ ਕਿ ਕੋਈ ਵੀ Experience ਤੁਸੀਂ ਇੱਥੇ ਦਿਖਾ ਦਿਓ। ਇਸ ਚੀਜ਼ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ ਹੈਗਾ। ਦੂਜੀ ਗੱਲ ਇਹਦੇ ਵਿੱਚ ਜਿਹੜੀ ਮੋਸਟ ਇੰਪੋਰਟੈਂਟ ਚੀਜ਼ ਹੈ ਕਿ ਜੇਕਰ ਤੁਹਾਡੇ ਕੋਲ Experience ਨਹੀਂ ਹੈਗਾ, ਤਾਂ ਉਸ ਕੇਸ ਦੇ ਵਿੱਚ ਤੁਸੀਂ ਇੱਕ ਚੀਜ਼ ਧਿਆਨ ਰੱਖਿਓ ਕਿ ਤੁਹਾਡਾ ਨੈਨੀ ਕੇਅਰ ਦਾ ਕੋਈ ਡਿਪਲੋਮਾ ਹੋਣਾ ਚਾਹੀਦਾ ਘੱਟੋ ਘੱਟ 6 ਮਹੀਨੇ ਦਾ। ਖਾਲੀ ਨੈਨੀ ਕੇਅਰ ਦਾ ਨਹੀਂ, ਯਾਨੀ ਕਿ ਇਹ ਤੋਂ ਰਿਲੀਵੈਂਟ ਤੁਹਾਡਾ ਡਿਪਲੋਮਾ ਹੋਣਾ ਚਾਹੀਦਾ ਹੈ ਜਾਂ ਕੋਈ ਵੀ ਸਰਟੀਫਿਕੇਟ ਕੋਰਸ ਹੋਣਾ ਚਾਹੀਦਾ ਹੈ ਜਿਹੜਾ ਘੱਟੋ ਘੱਟ 6 ਮਹੀਨੇ ਤੱਕ ਤੁਸੀਂ ਕੀਤਾ ਹੋਵੇ। ਜੇਕਰ ਤੁਸੀਂ ਇਦਾਂ ਦਾ ਕੋਈ ਕੋਰਸ ਕੀਤਾ ਹੈਗਾ ਹੈ, ਤਾਂ ਤੁਸੀਂ ਇਸ ਪ੍ਰੋਗਰਾਮ ਦੇ ਲਈ ਬਿਲਕੁਲ ਐਲੀਜੀਬਲ ਹੈਗੇ ਹੋ without any experience inside Canada or outside Canada। ਠੀਕ ਹੈ, ਉਸ ਤੋਂ ਬਾਅਦ ਆ ਜਾਂਦੇ ਆ, ਇੱਕ ਬੜੀ ਕਲੀਅਰ ਗੱਲ ਤੁਹਾਨੂੰ ਦੱਸ ਦਿੰਨਾ ਹੈ ਕਿ ਇਸ ਪ੍ਰੋਗਰਾਮ ਨੂੰ ਲੈ ਕੇ ਇੱਕ ਚੇਤਾਵਨੀ ਵੀ ਦਿੱਤੀ ਗਈ ਹੈ, ਯਾਨੀ ਕਿ ਬੜਾ ਕਲੀਅਰ ਦੱਸ ਦਿੱਤਾ ਗਿਆ ਹੈ ਕਿ ਰਿਕਰੂਟਮੈਂਟ ਏਜੰਸੀਜ਼ ਜਾਂ ਫਿਰ ਉਹ ਏਜੰਸੀਜ਼, ਜਿਸ ਤਰ੍ਹਾਂ ਕੋਈ ਏਜੰਟਸ ਵਗੈਰਾ ਜਿਹੜਾ ਉਹ ਤੁਹਾਡਾ ਸਪੋਰਟ ਇਹਦੇ ਵਿੱਚ ਨਹੀਂ ਕਰ ਸਕਦਾ, ਯਾਨੀ ਕਿ ਉਹ ਏਜੰਟ ਜਾਂ ਕੋਈ ਰਿਕਰੂਟਮੈਂਟ ਏਜੰਸੀ ਜਿਹੜੀ ਹੈ ਉਹ ਤੁਹਾਨੂੰ ਹਾਇਰ ਨਹੀਂ ਕਰ ਸਕਦੀ। ਇਸ ਤਰ੍ਹਾਂ ਕਿ ਰਿਕਰੂਟਮੈਂਟ ਏਜੰਸੀਆਂ ਕੀ ਕਰਦੀਆਂ ਨੇ, ਜਿਹੜੇ ਮੀਡੀਏਟਰ ਦਾ ਕੰਮ ਕਰਦੀਆਂ ਨੇ। ਸੋ ਮੀਡੀਏਟਰ ਦੀ ਇਹਦੇ ਵਿੱਚ ਲੋੜ ਨਹੀਂ ਹੈਗੀ। ਡਾਇਰੈਕਟ ਤੁਸੀਂ ਅਪਰੋਚ ਕਰਨਾ ਹੈ ਤੇ ਕਿਹਨੂੰ ਕਿਹਨੂੰ ਅਪਰੋਚ ਕਰ ਸਕਦੇ ਹੋ? ਤਿੰਨ ਜਾਣਿਆਂ ਨੂੰ। ਕਿਹੜਾ ਕਿਹੜਾ? ਪ੍ਰਾਈਵੇਟ ਹਾਊਸ ਹੋਲਡ, ਯਾਨੀ ਕਿ ਕੋਈ ਇੰਡੀਵਿਜੂਅਲ ਤੁਹਾਨੂੰ ਹਾਇਰ ਕਰ ਸਕਦਾ ਹੈ ਜਿਹਦੇ ਘਰੇ ਵੀ ਬੱਚੇ ਆ ਜਾਂ ਫਿਰ ਬਜ਼ੁਰਗ ਹੈਗੇ ਨੇ, ਉਹ ਤੁਹਾਨੂੰ ਡਾਇਰੈਕਟ ਸਪਾਂਸਰ ਕਰ ਸਕਦਾ ਹੈ। ਇਹਦੇ ਵਿੱਚ ਕਿਸੇ ਏਜੰਟ ਦੀ ਲੋੜ ਨਹੀਂ ਹੈਗੀ। ਦੂਜੀ ਗੱਲ, ਹੋਮ ਕੇਅਰ ਸਰਵਿਸ ਪ੍ਰੋਵਾਈਡਰ, ਯਾਨੀ ਕਿ ਜਿਹੜੀ ਹੋਮ ਕੇਅਰ ਸਰਵਿਸ ਪ੍ਰੋਵਾਈਡ ਕਰਦੇ ਨੇ, ਉਹ ਤੁਹਾਨੂੰ ਹਾਇਰ ਕਰ ਸਕਦੇ ਨੇ। ਪਰਸਨਲ ਕੇਅਰ ਏਜੰਸੀਜ਼, ਜਿਹੜੀਆਂ ਪਰਸਨਲ ਕੇਅਰ ਏਜੰਸੀਜ਼ ਨੇ ਕੈਨੇਡਾ ਦੇ ਵਿੱਚ, ਉਹ ਤੁਹਾਨੂੰ ਹਾਇਰ ਕਰ ਸਕਦੀਆਂ ਨੇ। ਪਰ ਧਿਆਨ ਰੱਖੇ, ਰਿਕਰੂਟਮੈਂਟ ਏਜੰਸੀ ਤੇ ਏਜੰਟਾਂ ਤੋਂ ਦੂਰ ਜ਼ਰੂਰ ਰਹੋ। ਜਿਨ੍ਹਾਂ ਏਜੰਟਾਂ ਨੇ ਇਸ ਨਾਮ ਤੇ ਪੈਸੇ ਫੜੇ ਆ, ਸ਼ਾਇਦ ਹੋ ਸਕਦਾ ਉਹ ਵਾਪਸ ਕਰਨ, ਪਤਾ ਨਹੀਂ ਕਰਦੇ ਕਿ ਨਹੀਂ ਕਰਦੇ, ਉਹ ਗੱਲ ਵੱਖਰੀ ਹੈ। ਹੁਣ ਇਸ ਪ੍ਰੋਗਰਾਮ ਦੀ ਇੰਪੋਰਟੈਂਸ ਕਿਉਂ? ਕਿਉਂਕਿ ਕੈਨੇਡਾ ਦੇ ਹੈਲਥ ਸੈਕਟਰ ਨੂੰ ਧਿਆਨ ਵਿੱਚ ਰੱਖ ਕੇ ਪ੍ਰੋਗਰਾਮ ਲਿਆਂਦਾ ਗਿਆ, ਕਿਉਂਕਿ ਪਹਿਲਾਂ ਵੀ ਜਿਹੜੇ ਪ੍ਰੋਗਰਾਮ ਸੀਗੇ ਉਹਨਾਂ ਪ੍ਰੋਗਰਾਮਾਂ ਨਾਲੋਂ ਡਿਫਰੈਂਟ ਚੀਜ਼ ਕੀ ਹੈ? ਡਿਫਰੈਂਟ ਚੀਜ਼ ਇਹ ਹੈ ਕਿ ਤੁਸੀਂ ਸਿੱਧੀ ਪੀਆਰ ਲੈਣੀ ਹੈ, ਯਾਨੀ ਵਨ ਸਟੈਪ ਪੀਆਰ। ਸਿੱਧਾ ਤੁਸੀਂ ਜਦੋਂ ਇਹ ਤੁਹਾਨੂੰ ਗ੍ਰਾਂਟ ਹੋਣਾ ਵਾ ਇਹਦਾ ਸਟੇਟਸ, ਤਾਂ ਉਹ ਤੁਹਾਨੂੰ ਪੀਆਰ ਸਟੇਟਸ ਗ੍ਰਾਂਟ ਹੋਵੇਗਾ, ਹੋਰ ਤੁਹਾਡੇ ਵਿੱਚ ਵਿਚਾਲੇ ਕੋਈ ਚੀਜ਼ ਨਹੀਂ ਹੈਗੀ, ਯਾਨੀ ਵਨ ਸਟੈਪ ਪੀਆਰ ਦਾ ਇਹ ਪ੍ਰੋਗਰਾਮ ਹੈਗਾ। ਹੁਣ ਇੱਕ ਚੀਜ਼ ਇੱਥੇ ਤੁਹਾਨੂੰ ਹੋਰ ਵੀ ਕਲੀਅਰ ਕਰਦਾ ਕਿ ਸਿਰਫ ਚਾਈਲਡ ਕੇਅਰ ਦੀ ਗੱਲ ਨਹੀਂ ਹੈ। ਭਾਵੇਂ ਚਾਈਲਡ ਕੇਅਰ ਹੈ, ਭਾਵੇਂ ਓਲਡ ਏਜ ਕੇਅਰ ਹੈ, ਭਾਵੇਂ ਕਿਸੇ ਡੇ ਕੇਅਰ ਹੈ, ਭਾਵੇਂ ਕੋਈ ਡਿਸਐਬਿਲਿਟੀਜ਼ ਜਿਹੜੀਆਂ ਨੇ ਉਹਨਾਂ ਵਾਸਤੇ ਤੁਸੀਂ ਕੇਅਰਿੰਗ ਕਰਨੀ ਹੈ, ਇਹ ਸਾਰੇ ਹੀ ਤੁਹਾਨੂੰ ਹਾਇਰ ਕਰ ਸਕਦੇ ਨੇ। ਇਹਦੇ ਵਿੱਚ ਕੋਈ ਇੰਡੀਵਿਜੂਅਲ ਇਦਾਂ ਦਾ ਨਹੀਂ ਹੈਗਾ ਕਿ ਖਾਲੀ ਤੁਹਾਨੂੰ ਭਈ ਚਾਈਲਡ ਕੇਅਰ ਵਾਲਿਆਂ ਕਰਨਾ ਆ, ਤੁਹਾਨੂੰ ਸਿਰਫ ਓਲਡ ਏਜ ਵਾਲੇ ਹੀ ਕਰ ਸਕਦੇ ਨੇ। ਹੁਣ ਡਿਸੇਬਿਲਿਟੀਜ਼ ਦਾ ਮਤਲਬ ਇਹ ਹੋਗਾ ਕਿ ਜਿਹੜੇ ਅਪੰਗ ਨੇ, ਅਪਾਹਿਜ ਨੇ ਜਾਂ ਫਿਰ ਕਿਸੇ ਤਰੀਕੇ ਨਾਲ ਸਰੀਰਕ ਪੱਖੋਂ ਜਿਹੜੇ ਆ ਉਹ ਤੰਦਰੁਸਤ ਨਹੀਂ ਹੈਗੇ, ਉਹਨਾਂ ਦੇ ਪਰਿਵਾਰ ਦੇ ਵਿੱਚ ਸਾਰੇ ਕੰਮ ਧੰਦੇ ਤੇ ਜਾਂਦੇ ਆ। ਹੁਣ ਉਸ ਬੰਦੇ ਦੀ ਖਿਆਲ ਰੱਖਣ ਵਾਸਤੇ ਵੀ ਕੋਈ ਬੰਦਾ ਚਾਹੀਦਾ ਹੈ, ਫਿਰ ਉਹ ਉਹਨੂੰ ਹਾਇਰ ਕੀਤਾ ਜਾ ਸਕਦਾ ਉਹਦੇ ਵਾਸਤੇ। ਸੋ ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਚੰਗਾ PR ਦਾ ਪਾਥਵੇ ਤੇ ਡਾਇਰੈਕਟ PR ਦਾ ਇੱਕ ਬਹੁਤ ਚੰਗਾ ਮੌਕਾ ਹੈਗਾ। ਪਰ ਇਸ ਮਾਮਲੇ ਦੇ ਵਿੱਚ ਵੀਰੇ ਲੁੱਟੇ ਨਾ ਜਾਇਓ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਕਈ ਵੀਡੀਓਜ਼ ਇਸ ਪ੍ਰੋਗਰਾਮ ਨੂੰ ਲੈ ਕੇ ਬਣਾ ਚੁੱਕਾ ਹਾਂ ਕਿ ਭਈ ਏਜੰਟਾਂ ਨੇ ਉਗਰਾਹੀ ਕਰਨੀ ਸ਼ੁਰੂ ਕਰ ਦਿੱਤੀ ਹੈ ਇਸ ਪ੍ਰੋਗਰਾਮ ਦੇ ਨਾਮ ਤੇ। ਚੰਡੀਗੜ੍ਹ ਦੀਆਂ, ਹੁਣ ਮੈਂ ਨਾਮ ਨਹੀਂ ਲੈਣਾ XYZ ਕਿਸੇ ਦਾ ਵੀ, ਪਰ ਕਈਆਂ ਜਣਿਆਂ ਦਾ ਇੰਡੀਵਿਜੂਅਲ ਮੈਨੂੰ ਇਹ ਗੱਲ ਦਾ ਪਤਾ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਸਕੈਮ ਜਿਹੜਾ ਉਸ ਪਾਸੇ ਨੂੰ ਤੁਰੇ ਹੈ। ਸੋ ਕਿਸੇ ਤਰੀਕੇ ਦੀ ਰਿਕਰੂਟਮੈਂਟ ਏਜੰਸੀ, ਬਿਨਾਂ ਏਜੰਟ ਦੀ ਹੈਲਪ ਤੋਂ ਵੀ ਤੁਸੀਂ ਸਿੱਧੇ ਅਪਲਾਈ ਕਰ ਸਕਦੇ ਹੋ, ਕਿਉਂਕਿ ਤੁਹਾਡੇ ਵਿੱਚ ਇਹਦੇ ਵਿੱਚ ਥਰਡ ਪਾਰਟੀ ਕਿਸੇ ਦੇ ਆਉਣ ਦੀ ਲੋੜ ਨਹੀਂ ਹੈਗੀ। ਸਿੱਧਾ ਤੁਹਾਨੂੰ ਜਿਹੜਾ EMPLOYER ਆ ਉਹ ਹਾਇਰ ਕਰੇਗਾ ਤੇ ਤੁਸੀਂ ਜਿਹੜਾ ਉਹ ਉਹਦੀ ਸਪਾਂਸਰ ਦੇ ਬਿਹਾਫ ਤੇ ਅਪਲਾਈ ਕਰਨਾ ਹੈਗਾ। ਸੋ ਉਮੀਦ ਕਰਦਾ ਜਿਵੇਂ ਇਹਦੇ ਵਿੱਚ ਕੋਈ ਹੋਰ ਅਪਡੇਟ ਆਵੇਗੀ, ਮੈਂ ਤੁਹਾਨੂੰ ਜ਼ਰੂਰ ਕਲੀਅਰ ਕਰਾਂਗਾ। ਧਿਆਨ ਰੱਖਿਓ, ਇਨਸਾਈਡ ਕੈਨੇਡਾ ਤੋਂ ਹਾਲੇ ਅਪਲਾਈ ਕਰ ਸਕਦੇ ਹੋ, ਆਊਟਸਾਈਡ ਕੈਨੇਡਾ ਤੋਂ ਹਾਲੇ ਅਪਲਾਈ ਨਹੀਂ ਕਰ ਸਕਦੇ। ਇੰਨੀ ਕੁ ਡਿਟੇਲ ਆਈ ਹੈ ਤੇ ਇਹਦੀ ਜਿਹੜੀ ਡਿਟੇਲਸ ਹੈ ਹੋਰ ਇਹਦੇ ਨਾਲ ਜੁੜੀ ਹੋਈ, ਉਹ ਨੈਕਸਟ ਮੰਥ ਤੱਕ ਆ ਜਾਵੇਗੀ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।